ਉਹਨਾਂ ਨੇ ਆਪਣੀ ਦੁਕਾਨ ਉੱਥੇ ਬੰਦ ਕਰਕੇ ਦਿੱਲੀ ਇੱਥੇ ਆ ਗਏ ਆ। ਆਹ ਜਿਹੜਾ ਸਾਲ ਹੈ, ਲੁੱਟਣ ਦਾ ਸਾਲ ਉਹਨਾਂ ਨੇ ਬਣਾ ਲਿਆ। ਆਪ ਬਹਿ ਕੇ ਦੋਨੋਂ ਹੱਥ ਲੁੱਟਣ ਤੇ ਸ਼ੁਰੂ ਕਰ ਗਏ ਆ। ਜਿੰਨੇ ਕਾਨੂੰਨ ਤੋੜੀ ਜਾਂਦੇ ਆ, ਸਾਰਾ ਅਸੀਂ ਨੋਟ ਕਰੀ ਜਾਂਦੇ ਆ। ਜਿੱਥੇ ਜਿੱਥੇ ਇਹ ਠੱਗੀ ਮਾਰੀਆਂ, ਪੈਸਾ ਇਕੱਠਾ ਕਰਦੇ, ਸਾਰਾ ਕੁਝ ਨੋਟ ਹੈ, ਸਾਰਾ ਅਸੀਂ ਵਾਪਸ ਇੱਥੇ ਲੈ ਕੇ ਆਵਾਂਗੇ ਇਹਨਾਂ ਦਾ।
Tarntaran ਜਿਮਨੀ ਚੋਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਤਾਂ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਵੱਲੋਂ ਹਲਕੇ ਦੇ ਵੱਖ-ਵੱਖ ਪਿੰਡਾਂ ਜਾ ਕੇ ਵੋਟਰਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ। ਆਪਣੀਆਂ ਵੱਖ-ਵੱਖ ਸਮੇਂ ਰਹੀਆਂ ਸਰਕਾਰਾਂ ਦੀਆਂ ਪ੍ਰਾਪਤੀਆਂ ਗਿਣਾਈਆਂ ਜਾ ਰਹੀਆਂ ਔਰ ਮੌਜੂਦਾ ਸਰਕਾਰ ਦੀਆਂ ਖਾਮੀਆਂ ਨਾਕਾਮੀਆਂ ਜਨਤਾ ਦੀ ਕਚਹਿਰੀ ਵਿੱਚ ਰੱਖ ਕੇ ਅਕਾਲੀ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੇ ਹੱਕ ਵਿੱਚ ਵੋਟਾਂ ਮੰਗੀਆਂ ਜਾ ਰਹੀਆਂ। ਤਾਂ ਇਹ ਤਸਵੀਰ ਹਲਕਾ Tarntaran ਦੇ ਪਿੰਡ ਮੰਨਨ ਦੀ ਹੈ, ਜਿੱਥੇ ਇੱਕ ਵਿਸ਼ਾਲ ਚੋਣ ਮੀਟਿੰਗ ਨੂੰ ਸੰਬੋਧਨ ਕਰਨ ਲਈ ਪਹੁੰਚੇ ਸਨ ਸੁਖਬੀਰ ਸਿੰਘ ਬਾਦਲ। ਬਾਦਲ ਸਾਹਿਬ, ਦਿੱਲੀ ਦਾ ਸ਼ੀਸ਼ ਮਹਿਲ ਖਾਲੀ ਹੋ ਗਿਆ ਤੇ ਹੁਣ ਸੀਐਮ ਕੋਟੇ 'ਚ 2 ਏਕੜ ਦੀ ਸਰਕਾਰੀ ਕੋਠੀ ਸੈਕਟਰ 2 ਦੇ ਵਿੱਚ ਦਿੱਤੀ ਗਈ ਕੇਜਰੀਵਾਲ ਨੂੰ।
ਮੈਂ ਉਹੀ ਕਹਿ ਰਿਹਾ, ਉਹਨਾਂ ਨੇ ਆਪਣੀ ਦੁਕਾਨ ਉੱਥੇ ਬੰਦ ਕਰਕੇ ਦਿੱਲੀ ਇੱਥੇ ਆ ਗਏ ਆ। ਆਹ ਜਿਹੜਾ ਸਾਲ ਹੈ, ਲੁੱਟਣ ਦਾ ਸਾਲ ਉਹਨਾਂ ਨੇ ਬਣਾ ਲਿਆ। ਆਪ ਬਹਿ ਕੇ ਦੋਨੋਂ ਹੱਥ ਲੁੱਟਣ ਤੇ ਸ਼ੁਰੂ ਕਰ ਗਏ ਆ। ਪਰ ਮੈਂ ਇੰਨਾ ਕਹਿਣਾ ਚਾਹੁੰਦਾ, ਜਿੰਨੇ ਕਾਨੂੰਨ ਤੋੜੀ ਜਾਂਦੇ ਆ, ਸਾਰਾ ਅਸੀਂ ਨੋਟ ਕਰੀ ਜਾਂਦੇ ਆ। ਤੇ ਜਿੱਥੇ ਜਿੱਥੇ ਇਹ ਠੱਗੀ ਮਾਰੀਆਂ, ਪੈਸਾ ਇਕੱਠਾ ਕਰਦੇ, ਸਾਰਾ ਕੁਝ ਨੋਟ ਹੈ, ਸਾਰਾ ਅਸੀਂ ਵਾਪਸ ਇੱਥੇ ਲੈ ਕੇ ਆਵਾਂਗੇ ਇਹਨਾਂ ਦਾ।
ਬਾਦਲ ਸਾਹਿਬ, ਪਿੰਡਾਂ ਜਾ ਰਹੇ ਹੋ, ਕੀ ਨਬਜ਼ ਹੈ, ਕੀ ਰਿਸਪੌਂਸ ਹੈ ਜੀ ਇਸ ਵੇਲੇ?
ਇੱਕ ਪਾਸੇ ਹੈ
ਅਕਾਲੀ ਵਰਕਰਾਂ ਨੂੰ ਇਹ ਫੋਨ ਕੀਤੇ ਜਾ ਰਹੇ ਹਰਮੀਤ ਸੰਧੂ ਵੱਲੋਂ ਕਿ ਉਹ 27 ਦੀ ਚੋਣ ਫਿਰ ਤੋਂ ਅਕਾਲੀ ਦਲ ਤੋਂ ਲੜਨਗੇ।
ਕਿ ਉਹਨਾਂ ਦਾ ਨੇੜੇ ਤੇੜੇ ਨਹੀਂ ਵੜਨ ਦਿੰਦੇ।
ਇਹ ਨੇ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਵੱਲੋਂ ਅਕਾਲੀ ਦਲ ਦੇ ਉਮੀਦਵਾਰ ਦੀ ਜਿੱਤ ਦਾ ਦਾਅਵਾ ਕੀਤਾ ਗਿਆ ਹੈ ਔਰ ਜੋ ਪੰਜਾਬ ਸਰਕਾਰ ਵੱਲੋਂ Arvindkejriwal ਨੂੰ ਸੀਐਮ ਕੋਟੇ ਦੇ ਵਿੱਚ chandigarh ਦੇ ਸੈਕਟਰ 2 ਦੇ ਵਿੱਚ 2 ਏਕੜ ਦੀ ਇੱਕ 7 ਸਟਾਰ ਆਲੀਸ਼ਾਨ ਕੋਠੀ ਕੇਜਰੀਵਾਲ ਨੂੰ ਦਿੱਤੀ ਗਈ ਹੈ, ਉਸ ਦਾ ਵਿਰੋਧ ਕਰਦਿਆਂ ਇਹ ਐਲਾਨ ਕੀਤਾ ਗਿਆ ਕਿ ਸਾਡੀ ਸਰਕਾਰ ਬਣਨ ਤੇ ਇਸ ਸਾਰੇ ਮਾਮਲੇ ਦੀ ਕੱਲੇ-ਕੱਲੇ ਘਪਲੇ ਦੀ ਜਾਂਚ ਕਰਕੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਇਸ ਤੋਂ ਇਲਾਵਾ ਜਿਸ ਤਰ੍ਹਾਂ aam aadmi party ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਵੱਲੋਂ ਇਹ ਪ੍ਰਚਾਰਿਆ ਜਾ ਰਿਹਾ ਹੈ ਕਿ ਉਹ ਮੁੜ ਤੋਂ ਅਕਾਲੀ ਦਲ 'ਚ ਸ਼ਾਮਲ ਹੋ ਸਕਦੇ ਨੇ, 2027 ਦੀ ਚੋਣ ਅਕਾਲੀ ਦਲ ਦੀ ਟਿਕਟ ਤੋਂ ਲੜ ਸਕਦੇ ਨੇ, ਤਾਂ ਉਸ ਦੀ ਕੋਈ ਗੁੰਜਾਇਸ਼ ਨਹੀਂ, ਇਹ ਕਹਿ ਕੇ ਸੁਖਬੀਰ ਸਿੰਘ ਬਾਦਲ ਨੇ ਇਸ ਗੱਲ ਨੂੰ ਵਿਰਾਮ ਲਗਾਇਆ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, ਪਿੰਡ ਮੰਨਨ, Tarntaran.